ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਡਿੰਪਲ ਹੈ ਔਰ ਮੈਂ ਫਿਰ ਤੋਂ ਹਾਜ਼ਰ ਹਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਔਰ ਤੁਹਾਡਾ ਸਭ ਦਾ welcome ਕਰਦੀ ਹਾਂ ਖੁਦਾਵੰਦ ਦੇ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਨਏ ਭੇਤ ਨੂੰ ਲੈ ਕੇ ਮੈਂ ਜੋ ਤੁਹਾਡੇ ਸਭ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਮੈਂ ਤੁਹਾਡਾ ਸਭ ਦਾ ਫਿਰ ਤੋਂ welcome ਕਰਦੀ ਹਾਂ ਖੁਦਾਵੰਦ ਦੀ ਇਸ ਪਾਕ ਔਰ ਪਵਿੱਤਰ ਹਜ਼ੂਰੀ ਦੇ ਵਿੱਚ। ਔਰ ਆਓ ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੀ ਤਰਫ ਜਾਣ ਤੋਂ ਪਹਿਲੇ, ਉਸ ਨੂੰ ਸਮਝਣ ਤੋਂ ਪਹਿਲੇ, ਜੋ ਪਰਮੇਸ਼ਰ ਨੇ ਅੱਜ ਮੇਰੇ ਉੱਪਰ ਇਸ ਭੇਤ ਨੂੰ ਖੋਲ੍ਹਿਆ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਉਸ ਤੋਂ ਪਹਿਲੇ ਅਸੀਂ ਸਭ ਜਣ ਮਿਲ ਕੇ ਪ੍ਰਾਰਥਨਾ ਕਰਦੇ ਹਾਂ, ਪਰਮੇਸ਼ਰ ਕੋਲੋਂ ਉਸ ਬੁੱਧ ਨੂੰ ਮੰਗਦੇ ਹਾਂ ਕਿ ਖੁਦਾਵੰਦ ਜੋ ਚਾਹੁੰਦੇ ਹੈ, ਜੋ ਉਹਨਾਂ ਦੀ ਪਲੈਨਿੰਗ ਹੈ, ਉਸ ਦੇ ਅਕੋਰਡਿੰਗਲੀ ਅਸੀਂ ਸਭ ਜਣ ਬਣ ਸਕੀਏ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ, ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਡੇ ਸਭ ਨੂੰ ਬਖਸ਼ਿਆ। ਪਿਤਾ ਪਰਮੇਸ਼ਵਰ ਜੀ, ਮੇਰੇ ਜ਼ਿੰਦਾ ਖੁਦਾਵੰਦ, ਤੁਹਾਡੀ ਰਹਿਮਤ, ਤੁਹਾਡੀ ਹਜ਼ੂਰੀ ਇਸੇ ਤਰ੍ਹਾਂ ਹੀ ਸਾਡੇ ਸਭ ਦੇ ਉੱਪਰ ਬਣੀ ਰਹੇ। ਪਿਤਾ ਪਰਮੇਸ਼ਵਰ ਜੀ, ਸਾਡੀਆਂ ਜ਼ਿੰਦਗੀਆਂ ਦੇ ਅੰਦਰ ਤੁਹਾਡਾ ਜਲਾਲ ਪਿਤਾ ਪਰਮੇਸ਼ਵਰ ਜੀ ਇਸੇ ਤਰ੍ਹਾਂ ਹੀ ਬਣਿਆ ਰਹੇ। ਮੇਰੇ ਜ਼ਿੰਦਾ ਖੁਦਾਵੰਦਾ, ਤੁਹਾਡੀਆਂ ਬਲੇਸਿੰਗਸ ਜੋ ਤੁਸੀਂ ਸਾਡੇ ਸਭ ਲਈ ਠਹਿਰਾਈਆਂ, ਇਸੇ ਤਰ੍ਹਾਂ ਹੀ ਸਾਡੀ ਝੋਲੀਆਂ ਨੂੰ ਭਰਿਆ ਰੱਖਣ। ਪਿਤਾ ਪਰਮੇਸ਼ਵਰ, ਸਾਡੀ ਲਾਈਫ ਬਲੈਸ ਹੋਏ ਤੁਹਾਡੇ ਸਾਮਰਥੀ ਨਾਮ ਦੇ ਵਿੱਚ। ਪਿਤਾ ਪਰਮੇਸ਼ਵਰ ਜੀ, ਇਹ ਬਲੇਸਿੰਗਸ ਦੇ ਬੱਦਲ ਪਿਤਾ ਪਰਮੇਸ਼ਵਰ ਇਸੇ ਤਰ੍ਹਾਂ ਸਾਡੇ ਸਭ ਦੇ ਉੱਪਰ ਬਣੇ ਰਹਿਣ। ਪਿਤਾ ਪਰਮੇਸ਼ਵਰ, ਤੁਹਾਡੇ ਸਾਮਰਥੀ ਨਾਮ ਦੇ ਵਿੱਚ ਜਿੰਦਾ ਖੁਦਾਵੰਦਾ, ਔਰ ਅੱਜ ਦਾ ਜੋ ਪਵਿੱਤਰ ਕਲਾਮ ਜੋ ਕੋਈ ਵੀ ਸੁਣੇ ਪਿਤਾ ਪਰਮੇਸ਼ਵਰ ਜੀ, ਸਭ ਨੂੰ ਬਰਕਤ ਤੇ ਬਰਕਤ ਦੇਣਾ ਪਿਤਾ ਪਰਮੇਸ਼ਵਰ ਜੀ। ਔਰ ਜੋ ਵੀ ਇਹ ਵਚਨ ਦਾ ਭੇਤ ਤੁਸੀਂ ਮੇਰੇ ਉੱਪਰ ਜ਼ਾਹਿਰ ਕੀਤਾ, ਸਭ ਦੇ ਨਾਲ ਸ਼ੇਅਰ ਕਰਨ ਵਿੱਚ ਮੇਰੀ ਮਦਦ ਸਹਾਇਤਾ ਕਰਨਾ ਪਿਤਾ ਪਰਮੇਸ਼ਵਰ ਜੀ। ਮੈਂ ਨਹੀਂ ਬੋਲਣ ਵਾਲੀ, ਬਲਕਿ ਤੁਹਾਡਾ ਆਤਮਾ ਮੇਰੇ ਅੰਦਰੋਂ ਹੋ ਕੇ ਸਭ ਨਾਲ ਗੱਲਬਾਤ ਕਰੇ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਅੱਗੇ ਦਾ ਵੀ ਰਹਿੰਦਾ ਸਮਾਂ ਤੁਹਾਡੇ ਪਾਕ ਪਵਿੱਤਰ ਜਲਾਲੀ ਹੱਥਾਂ ਵਿੱਚ ਸੌਂਪਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ। ਪਰਮੇਸ਼ਵਰ ਨੇ ਹਰ ਇੱਕ ਚੀਜ਼ ਨੂੰ ਬਣਾਇਆ। ਪਰਮੇਸ਼ਵਰ ਨੇ ਧਰਤੀ ਆਕਾਸ਼ ਨੂੰ ਬਣਾਇਆ, ਪੇੜ ਪੌਦੇ ਬਣਾਇਆ, ਪੂਰੀ ਕਾਇਨਾਤ ਨੂੰ ਬਣਾਇਆ ਔਰ ਖੁਦਾਵੰਦ ਨੇ ਆਪਣੇ ਸਵਰੂਪ ਦੇ ਉੱਪਰ ਮਾਂ-ਬਾਪ ਨੂੰ ਬਣਾਇਆ। ਪਰਮੇਸ਼ਵਰ ਨੇ ਮਾਂ ਦੇ ਅੰਦਰ ਪ੍ਰੇਮ ਨੂੰ, ਮਮਤਾ ਨੂੰ, ਸੈਕਰੀਫਾਈਸ ਨੂੰ ਔਰ ਪਰਮੇਸ਼ਵਰ ਨੇ ਉਸ ਦੇ ਅੰਦਰ ਵਿਸ਼ਵਾਸ ਨੂੰ ਭਰ ਦਿੱਤਾ। ਇੱਕ ਮਾਂ ਦਾ ਵਿਸ਼ਵਾਸ, ਇੱਕ ਮਾਂ ਦਾ ਪ੍ਰੇਮ ਜੋ ਆਪਣੇ ਬੱਚੇ ਦੇ ਲਈ ਹੈ, ਜੋ ਇੱਕ ਮਾਂ ਦਾ ਸੈਕਰੀਫਾਈਸ ਹੈ ਆਪਣੇ ਬੱਚੇ ਦੇ ਲਈ, ਉਹ ਖੁਦਾਵੰਦ ਨੇ ਇੱਕ ਮਾਂ ਦੇ ਅੰਦਰ ਪਾਇਆ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਪੜ੍ਹਦੇ ਹਾਂ ਇਸ ਬਾਰੇ ਕਿ ਪਰਮੇਸ਼ਵਰ ਨੇ ਕਿਸ ਤਰ੍ਹਾਂ ਮਾਂ ਨੂੰ ਆਪਣੇ ਸਵਰੂਪ ਤੇ ਬਣਾਇਆ, ਆਪਣੇ ਜਿਹਾ ਬਣਾਇਆ ਔਰ ਕਿਸ ਤਰ੍ਹਾਂ ਪਰਮੇਸ਼ਵਰ ਨੇ ਇੱਕ ਮਾਂ ਨੂੰ, ਇੱਕ ਬੱਚੇ ਨੂੰ ਜੋ ਕਿ ਮੁਰਦਾ ਸੀ, ਉਸ ਨੂੰ ਕਿਸ ਤਰ੍ਹਾਂ ਉਸ ਦੇ ਅੰਦਰ ਐਸਾ ਵਿਸ਼ਵਾਸ ਨੂੰ ਭਰ ਦਿੱਤਾ ਕਿ ਉਸ ਦੇ ਵਿਸ਼ਵਾਸ ਨੇ ਉਸ ਦੇ ਮਰੇ ਹੋਏ ਬੇਟੇ ਨੂੰ ਫਿਰ ਤੋਂ ਜਿੰਦਾ ਕਰ ਦਿੱਤਾ। ਹਾਲੇਲੂਇਆ। ਅਸੀਂ ਪੜ੍ਹਦੇ ਹਾਂ ਖੁਦਾਵੰਦ ਦੇ ਵਚਨ ਦੇ ਵਿੱਚ ਸੈਕਿੰਡ ਰਾਜਾ ਉਸ ਦਾ ਚੈਪਟਰ ਨੰਬਰ ਚਾਰ ਔਰ ਵਰਸ ਨੰਬਰ ਅੱਠ ਤੋਂ ਪੜਾਂਗੇ ਅਸੀਂ। ਵਰਸ ਨੰਬਰ ਅੱਠ, ਅਲੀਸ਼ਾ ਅਤੇ ਸੋਨਮ ਦੀ ਇੱਕ ਧਨੀ ਔਰਤ। ਅਸੀਂ ਜਾਣਦੇ ਹਾਂ ਪਰਮੇਸ਼ਵਰ ਦੇ ਦਾਸ ਅਲੀਸ਼ਾ ਦੇ ਬਾਰੇ ਚ, ਜੋ ਅਦਭੁਤ ਕੰਮ ਕਰਦੇ, ਪਰਮੇਸ਼ਵਰ ਦੀ ਜੋ ਹਜ਼ੂਰੀ ਦੇ ਵਿੱਚ ਬਣਿਆ ਹੋਇਆ, ਜਿਸਨੇ ਏਲੀਆ ਦਾ ਦੁੱਗਣਾ ਮਸਹ ਲਿਆ ਹੋਇਆ ਸੀਗਾ, ਕਿਉਂਕਿ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਣਿਆ ਹੋਇਆ ਸੀ ਔਰ ਪਰਮੇਸ਼ਵਰ ਦੀ Grace ਸੀ ਉਹਦੇ ਉੱਪਰ। ਔਰ ਇਸੇ ਤਰ੍ਹਾਂ ਹੀ ਜਦੋਂ ਵੀ ਅਲੀਸ਼ਾ ਜਾਂਦਾ ਸੀ ਸੋਨਮ ਨਗਰ ਵਿੱਚ, ਉੱਥੋਂ ਦੀ ਇੱਕ ਔਰਤ ਸੀ ਜੋ ਉਸ ਨੂੰ ਹਮੇਸ਼ਾ ਆਪਣੇ ਘਰ ਵਿੱਚ ਠਹਿਰਨ ਲਈ ਕਹਿੰਦੀ ਸੀ। ਔਰ ਉਸਨੇ ਦੇਖਿਆ ਕਿ ਇਹ ਇੱਕ ਪਰਮੇਸ਼ਵਰ ਦਾ ਜਨ ਹੈ ਔਰ ਉਸਨੇ ਕੀ ਕੀਤਾ ਕਿ ਪਰਮੇਸ਼ਵਰ ਦੇ ਜਨ ਅਲੀਸ਼ਾ ਦੇ ਲਈ ਆਪਣੇ ਘਰ ਦੀ ਛੱਤ ਦੇ ਉੱਪਰ ਇੱਕ ਚੁਬਾਰਾ ਬਣਾਇਆ ਔਰ ਉਸ ਦੇ ਉੱਪਰ ਉਸਨੇ ਹਰ ਇੱਕ ਉਸ ਚੀਜ਼ ਉਸ ਦੇ ਵਿੱਚ ਰੱਖੀ ਜੋ ਕਿ ਅਲੀਸ਼ਾ ਦੇ ਲਈ ਜ਼ਰੂਰੀ ਸੀ। ਉਸਨੇ ਉਸ ਕਮਰੇ ਦੇ ਅੰਦਰ, ਉਸ ਚੁਬਾਰੇ ਦੇ ਵਿੱਚ ਇੱਕ ਬੈੱਡ ਲਗਾਇਆ, ਕੁਰਸੀ ਰੱਖੀ ਔਰ ਜੋ ਵੀ ਉਸਦਾ ਜ਼ਰੂਰਤ ਦਾ ਸਮਾਨ ਸੀ ਅਲੀਸ਼ਾ ਦੇ, ਉਹ ਉਸਨੇ ਉਸ ਕਮਰੇ ਦੇ ਵਿੱਚ ਰੱਖਿਆ। ਔਰ ਜਦੋਂ ਵੀ ਅਲੀਸ਼ਾ ਸੋਨਮ ਨਗਰ ਵਿੱਚ ਜਾਂਦਾ ਸੀਗਾ ਤੇ ਹਮੇਸ਼ਾ ਉਸ ਧਨੀ ਔਰਤ ਦੇ ਘਰ, ਉਸ ਸੋਨਮ ਦੀ ਔਰਤ ਦੇ ਘਰ ਠਹਿਰਦਾ ਸੀਗਾ। ਔਰ ਉਹ ਪ੍ਰਸੰਨ ਹੋਇਆ ਕਿ ਇਹ ਬਹੁਤ ਅੱਛੇ ਢੰਗ ਨਾਲ ਸਾਡੀ ਸੇਵਾ ਕਰਦੀ ਹੈ। ਔਰ ਜਦੋਂ ਉਸਨੇ ਦੇਖਿਆ, ਸੋ ਇੱਕ ਦਿਨ ਲੇਟ ਲੇਟਿਆ ਹੋਇਆ ਸੀਗਾ ਜਦੋਂ ਅਲੀਸ਼ਾ ਉਸ ਚੁਬਾਰੇ ਦੇ ਵਿੱਚ, ਤਾਂ ਉਸਨੇ ਆਪਣੇ ਦਾਸ ਗਹੇਜੀ ਨੂੰ ਬੁਲਾਇਆ ਔਰ ਬੋਲਿਆ ਕਿ ਇਸ ਔਰਤ ਨੂੰ ਪੁੱਛ ਕਿ ਇਸ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਔਰ ਉਸ ਔਰਤ ਨੇ ਬੋਲਿਆ ਕਿ ਪਰਮੇਸ਼ਰ ਦੇ ਜਨ, ਮੇਰੇ ਕੋਲ ਪਰਮੇਸ਼ਰ ਦਾ ਦਿੱਤਾ ਹੋਇਆ ਸਭ ਕੁਝ ਹੈ, ਕਿ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਪਰ ਫਿਰ ਵੀ ਅਲੀਸ਼ਾ ਨੇ ਗਹੇਜੀ ਨੂੰ ਬੋਲਿਆ ਕਿ ਜਾ ਕੇ ਦੇਖ ਕਿ ਇਹਦੇ ਕੋਲ ਕਿਸ ਚੀਜ਼ ਦੀ ਕਮੀ ਹੈ। ਤੇ ਅਲੀਸ਼ਾ ਨੇ ਜਦੋਂ ਗਹੇਜੀ ਨੂੰ ਬੋਲਿਆ ਤੇ ਗਹੇਜੀ ਨੇ ਅਲੀਸ਼ਾ ਨੂੰ ਦੱਸਿਆ, ਉਸਨੇ ਉਸ ਉਸਨੇ ਉੱਤਰ ਦਿੱਤਾ, ਇਸ ਔਰਤ ਦੇ ਘਰ ਕੋਈ ਪੁੱਤਰ ਨਹੀਂ ਅਤੇ ਇਸ ਦਾ ਪਤੀ ਵੀ ਬੁੱਢਾ ਹੋ ਗਿਆ ਹੈ। ਤਦ ਅਲੀਸ਼ਾ ਨੇ ਗਹੇਜ਼ੀ ਨੂੰ ਕਿਹਾ, ਉਸ ਔਰਤ ਨੂੰ ਇੱਥੇ ਸੱਦ। ਸੋ ਉਹ ਔਰਤ ਆ ਕੇ ਬੂਹੇ ਵਿੱਚ ਖੜ੍ਹੀ ਹੋ ਗਈ। ਅਲੀਸ਼ਾ ਨੇ ਉਸ ਔਰਤ ਨੂੰ ਕਿਹਾ, ਅਗਲੇ ਸਾਲ ਇਸ ਸਮੇਂ ਅਰਥਾਤ ਬਸੰਤ ਰੁੱਤੇ ਤੂੰ ਆਪਣੀ ਗੋਦ ਵਿੱਚ ਆਪਣੇ ਪੁੱਤਰ ਨੂੰ ਲੈ ਕੇ ਖਿਡਾਵੇਂਗੀ। ਉਸ ਔਰਤ ਨੇ ਤੁਰੰਤ ਹੈਰਾਨਗੀ ਵਿੱਚ ਕਿਹਾ, ਸ਼੍ਰੀਮਾਨ ਨਹੀਂ ਸ਼੍ਰੀਮਾਨ ਜੀ, ਮੇਰੇ ਨਾਲ ਮਖੌਲ ਨਾ ਕਰੋ, ਤੁਸੀਂ ਤਾਂ ਪਰਮੇਸ਼ਵਰ ਦੇ ਬੰਦੇ ਹੋ। ਪਰ ਅਲੀਸ਼ਾ ਦੇ ਕਹਿਣ ਅਨੁਸਾਰ ਅਗਲੇ ਸਾਲ ਉਸ ਔਰਤ ਨੇ ਬਸੰਤ ਰੁੱਤ ਵਿੱਚ ਇੱਕ ਪੁੱਤਰ ਨੂੰ ਜਨਮ ਦਿੱਤਾ। ਕੁਝ ਸਾਲਾਂ ਦੇ ਪਿੱਛੋਂ ਵਾਢੀਆਂ ਦੇ ਸਮੇਂ ਉਸ ਔਰਤ ਦਾ ਮੁੰਡਾ ਆਪਣੇ ਬਾਪ ਨਾਲ ਬਾਹਰ ਖੇਤ ਵਿੱਚ ਕੰਮ ਕਰਨ ਦੇ ਲਈ ਗਿਆ। ਜਦੋਂ ਉਹ ਵਾਢਿਆਂ ਦੇ ਨਾਲ ਕੰਮ ਕਰ ਰਿਹਾ ਸੀ ਤਾਂ ਅਚਾਨਕ ਉਹ ਆਪਣੇ ਪਿਤਾ ਨੂੰ ਉੱਚੀ-ਉੱਚੀ ਕਹਿਣ ਲੱਗਾ, ਹਾਏ ਮੇਰਾ ਸਿਰ, ਹਾਏ ਮੇਰਾ ਸਿਰ। ਪਿਤਾ ਨੇ ਆਪਣੇ ਇੱਕ ਨੌਕਰ ਨੂੰ ਕਿਹਾ, ਇਸ ਮੁੰਡੇ ਨੂੰ ਇਸ ਦੀ ਮਾਤਾ ਕੋਲ ਲੈ ਜਾਵੋ। ਨੌਕਰ ਮੁੰਡੇ ਨੂੰ ਉਸ ਦੀ ਮਾਂ ਕੋਲ ਲੈ ਗਿਆ। ਉਸਨੇ ਉਸ ਨੂੰ ਦੁਪਹਿਰਾਂ ਤੱਕ ਆਪਣੀ ਗੋਦ ਵਿੱਚ ਲਈ ਰੱਖਿਆ ਅਤੇ ਉਸ ਸਮੇਂ ਉਹ ਮਰ ਗਿਆ।
ਪਰ ਉਸ ਔਰਤ ਨੇ ਆਪਣੇ ਮਰੇ ਪੁੱਤਰ ਨੂੰ ਉੱਪਰ ਚੁਬਾਰੇ ਵਿੱਚ ਲਿਜਾ ਕੇ ਉਸ ਨੂੰ ਅਲੀਸ਼ਾ ਦੇ ਮੰਜੇ ਉੱਤੇ ਲੰਮਾ ਪਾ ਦਿੱਤਾ ਅਤੇ ਫਿਰ ਬੂਹਾ ਬੰਦ ਕਰ ਦਿੱਤਾ। ਤਦ ਉਸ ਔਰਤ ਨੇ ਆਪਣੇ ਪਤੀ ਕੋਲ ਇਹ ਸੁਨੇਹਾ ਘੱਲਿਆ, ਇੱਕ ਨੌਕਰ ਨੂੰ ਅਤੇ ਗਧੇ ਨੂੰ ਤੁਰੰਤ ਘੱਲ, ਮੈਂ ਪਰਮੇਸ਼ਰ ਦੇ ਬੰਦੇ ਅਲੀਸ਼ਾ ਕੋਲ ਜਾਣਾ ਚਾਹੁੰਦੀ ਹਾਂ, ਮੈਂ ਛੇਤੀ ਹੀ ਵਾਪਸ ਆ ਜਾਵਾਂਗੀ। ਉਸ ਦੀ ਪਤਨੀ ਨੇ ਪਰ ਉਸਦੇ ਪਤੀ ਨੇ ਉੱਤਰ ਦਿੱਤਾ, ਅੱਜ ਨਾ ਤਾਂ ਨਵਾਂ ਚੰਦ ਹੈ ਅਤੇ ਨਾ ਹੀ ਸ਼ਬਤ, ਫਿਰ ਤੂੰ ਉਸ ਕੋਲ ਕਿਉਂ ਜਾਣਾ ਚਾਹੁੰਦੀ ਹੈ? ਉਸ ਦੀ ਪਤਨੀ ਨੇ ਉੱਤਰ ਦਿੱਤਾ, ਕੋਈ ਨਹੀਂ, ਪ੍ਰਭੂ ਭਲਾ ਕਰੇਗਾ। ਫਿਰ ਉਹ ਗਧੇ ਉੱਤੇ ਸਵਾਰ ਹੋ ਗਈ ਅਤੇ ਉਸ ਨੇ ਆਪਣੇ ਨੌਕਰ ਨੂੰ ਕਿਹਾ, ਤੂੰ ਇਸ ਨੂੰ ਤੇਜ਼ ਤੋਂ ਤੇਜ਼ ਚਲਾ, ਜਦੋਂ ਤੱਕ ਮੈਂ ਨਾ ਕਹਾਂ ਹੌਲੀ ਨਾ ਕਰਨਾ। ਸੋ ਉਹ ਕਰਮਲ ਪਹਾੜ ਉੱਤੇ ਪਹੁੰਚ ਗਈ ਜਿੱਥੇ ਅਲੀਸ਼ਾ ਨਬੀ ਰਹਿੰਦਾ ਸੀ। ਅਲੀਸ਼ਾ ਨੇ ਉਸ ਨੂੰ ਦੂਰੋਂ ਹੀ ਆਉਂਦਿਆਂ ਦੇਖਿਆ, ਇਸ ਲਈ ਉਸਨੇ ਆਪਣੇ ਸੇਵਕ ਗੇਹਜ਼ੀ ਨੂੰ ਕਿਹਾ, ਦੇਖ, ਸੁਨਮ ਨਿਵਾਸੀ ਔਰਤ ਆ ਰਹੀ ਹੈ, ਤੁਰੰਤ ਉਸ ਕੋਲ ਆਂਗਲਵਾਂਡੀ ਅਗਲਵਾਂਡੀ ਜਾ ਅਤੇ ਪਤਾ ਕਰ ਕਿ ਜੇਕਰ ਉਹ ਠੀਕ ਹੈ, ਉਸ ਦਾ ਪਤੀ ਤੇ ਪੁੱਤਰ ਠੀਕ ਹਨ। ਉਸ ਨੇ ਗੇਹਜ਼ੀ ਨੂੰ ਕਿਹਾ ਉਸ ਨੇ ਗੇਹਜ਼ੀ ਨੂੰ ਉੱਤਰ ਦਿੱਤਾ, ਸਭ ਠੀਕ ਹੈ। ਜਦ ਕਿ ਉਸ ਦਾ ਬੇਟਾ ਉਸ ਟਾਈਮ ਮਰਿਆ ਪਿਆ ਸੀਗਾ ਮੰਜੇ ਦੇ ਉੱਪਰ, ਉਸ ਚੁਬਾਰੇ ਦੇ ਵਿੱਚ, ਉਸ ਬੈੱਡ ਦੇ ਉੱਪਰ ਲਟਾ ਕੇ ਆਈ ਸੀ ਜਿੱਥੇ ਗੇਹਜੀ ਦਾ ਉਸਨੇ ਚੁਬਾਰਾ ਬਣਾਇਆ ਸੀ ਕਿ ਜਦੋਂ ਗੇਹਜੀ ਜਾ ਅਲੀਸ਼ਾ ਜਾਂਦਾ ਸੀ, ਗੇਹਜੀ ਜਾਂਦਾ ਸੀ ਔਰ ਅਲੀਸ਼ਾ ਜਦੋਂ ਉਸ ਬੈੱਡ ਦੇ ਉੱਪਰ ਜਾ ਕੇ ਆਰਾਮ ਕਰਦਾ ਸੀ, ਦੋਨੋਂ ਹੀ ਉਸ ਕਮਰੇ ਵਿੱਚ ਠਹਿਰਦੇ ਸੀ। ਤੇ ਅੱਜ ਉਸਨੇ ਉਸ ਬੈੱਡ ਦੇ ਉੱਪਰ ਜਿੱਥੇ ਅਲੀਸ਼ਾ ਰੈਸਟ ਕਰਦਾ ਸੀ, ਜਾ ਕੇ ਆਰਾਮ ਕਰਦਾ ਸੀ ਆਪਣੇ ਬੇਟੇ ਨੂੰ ਲਟਾ ਕੇ ਜੋ ਕਿ ਮਰਿਆ ਹੋਇਆ ਸੀ, ਔਰ ਉਹ ਅਲੀਸ਼ਾ ਕੋਲ ਮਿਲਣ ਆਈ। ਔਰ ਗੇਹਜੀ ਜਦੋਂ ਪੁੱਛ ਰਿਹਾ ਕਿ ਤੇਰੇ ਪਤੀ ਔਰ ਤੇਰਾ ਬੇਟਾ ਠੀਕ ਹੈ, ਤਾਂ ਉਸਨੇ ਬੋਲਿਆ ਕਿ ਹਾਂ, ਮੇਰਾ ਪੁੱਤਰ ਔਰ ਮੇਰਾ ਪਤੀ ਦੋਨੋਂ ਹੀ ਠੀਕ ਹੈ, ਸਭ ਕੁਸ਼ਲ ਹੈ। ਉਸਨੂੰ ਵਿਸ਼ਵਾਸ ਸੀ, ਉਸਨੇ ਮਰੇ ਹੋਏ ਆਪਣੇ ਬੇਟੇ ਨੂੰ ਬੋਲਿਆ ਕਿ ਉਹ ਕੀ ਹੈ, ਠੀਕ ਹੈ, ਸਭ ਕੁਝ ਵਧੀਆ, ਸਭ ਕੁਝ ਖੁਸ਼ ਕੁਸ਼ਲ ਹੈ। ਹਾਲੇਲੂਇਆ। ਔਰ ਜਦੋਂ ਅਲੀਸ਼ਾ ਕੋਲ ਗਈ ਤਾਂ ਅਲੀਸ਼ਾ ਦੇ ਚਰਨਾਂ ਵਿੱਚ ਡਿੱਗ ਕੇ ਬੋਲੀ ਕਿ ਅਲੀਸ਼ਾ ਨਬੀ ਕਹਿੰਦੇ, ਹੇ ਪਰਮੇਸ਼ਰ ਦੇ ਜਨ, ਕੀ ਮੈਂ ਤੇਰੇ ਕੋਲ ਪੁੱਤਰ ਦੀ ਦਾਤ ਮੰਗੀ ਸੀ? ਔਰ ਅਲੀਸ਼ਾ ਉਸ ਟਾਈਮ ਸਮਝ ਗਿਆ ਔਰ ਉਸਨੇ ਆਪਣੇ ਦਾਸ ਨੂੰ, ਆਪਣੇ ਸੇਵਕ ਨੂੰ, ਗੇਹਜ਼ੀ ਨੂੰ ਆਪਣੀ ਲਾਠੀ ਦਿੱਤੀ ਔਰ ਬੋਲਿਆ ਕਿ ਜਾ ਕੇ ਇਸ ਇਸ ਦੇ ਪੁੱਤਰ ਦੇ ਜੋ ਚੁਬਾਰੇ ਉੱਪਰ ਲੇਟਿਆ ਹੋਇਆ ਹੈ, ਉਸ ਮੰਜੇ ਦੇ ਉੱਪਰ ਜਿਸ ਤੇ ਮੈਂ ਲੇਟਦਾ ਹਾਂ, ਤੇ ਜਾ ਕੇ ਇਹ ਲਾਠੀ ਉਸ ਬੇਟੇ ਦੇ ਨਾਲ ਤੂੰ ਛੁਆ ਦੇਣਾ ਤੇ ਇਸ ਦਾ ਪੁੱਤਰ ਕੀ ਹੋ ਜਾਏਗਾ, ਜੀਵਿਤ ਹੋ ਜਾਏਗਾ। ਪਰ ਉਸ ਔਰਤ ਨੇ, ਉਸ ਨੂੰ ਵਿਸ਼ਵਾਸ ਸੀਗਾ ਕਿ ਜਦੋਂ ਮੈਂ ਪਰਮੇਸ਼ਰ ਦੇ ਇਸ ਜਨ ਨੂੰ ਲੈ ਕੇ ਜਾਵਾਂਗੀ, ਜਦੋਂ ਇਹ ਮੇਰੇ ਬੇਟੇ ਕੋਲ ਜਾਏਗਾ ਤੇ ਇਹ ਮੇਰੇ ਬੇਟੇ ਨੂੰ ਕੀ ਕਰੇਗਾ, ਜ਼ਿੰਦਾ ਕਰ ਦੇਗਾ। ਤੇ ਉਸਨੇ ਕੀ ਕੀਤਾ, ਉਸ ਅਲੀਸ਼ਾ ਦੇ ਪੈਰਾਂ ਨੂੰ ਛੱਡਿਆ ਨਹੀਂ। ਉਸਨੇ ਬੋਲਿਆ ਕਿ ਮੈਂ ਉਦੋਂ ਤੱਕ ਤੈਨੂੰ ਨਹੀਂ ਛੱਡਾਂਗੀ, ਮੈਨੂੰ ਪ੍ਰਭੂ ਦੀ ਸਹੁੰ, ਜਿਉਂਦੇ ਪ੍ਰਭੂ ਦੀ ਸਹੁੰ, ਜਦ ਤੱਕ ਤੂੰ ਮੇਰੇ ਨਾਲ ਨਹੀਂ ਚੱਲੇਗਾ।
ਤਾਂ ਅਲੀਸ਼ਾ ਫਿਰ ਉਸ ਔਰਤ ਦੇ ਨਾਲ ਉਸ ਚੁਬਾਰੇ ਦੇ ਉੱਪਰ ਗਿਆ ਜਿਸ ਚੁਬਾਰੇ ਦੇ ਵਿੱਚ ਉਸ ਦਾ ਬੇਟਾ ਮਰਿਆ ਹੋਇਆ ਲੇਟਿਆ ਸੀ। ਔਰ ਅਲੀਸ਼ਾ ਨੇ ਜਦੋਂ ਜਾ ਕੇ ਉਸ ਬੇਟੇ ਦੇ ਉੱਪਰ ਲੇਟ ਗਿਆ, ਉਸ ਤੋਂ ਪਹਿਲੇ ਗੇਹਜੀ ਪਹੁੰਚ ਗਿਆ ਸੀ ਔਰ ਉਸਨੇ ਉਹ ਲਾਠੀ ਉਸ ਦੇ ਨਾਲ ਛੁਆ ਦਿੱਤੀ ਸੀ, ਪਰ ਉਹ ਜੋ ਉਸ ਦਾ ਪੁੱਤਰ ਮਰ ਚੁੱਕਾ ਸੀ, ਉਸ ਦੇ ਵਿੱਚ ਪ੍ਰਾਣ ਕੋਈ ਵੀ ਵਾਪਸ ਨਹੀਂ ਸੀ ਆਏ, ਉਸ ਦੇ ਵੀ ਉਹ ਮੁਰਦਾ ਪਿਆ ਹੋਇਆ ਸੀ। ਔਰ ਜਦੋਂ ਅਲੀਸ਼ਾ ਉਸ ਦੇ ਉੱਪਰ ਲੇਟਿਆ, ਉਹ ਕੁਝ ਇਸ ਤਰ੍ਹਾਂ ਲੇਟਿਆ। ਜਦੋਂ ਅਲੀਸ਼ਾ ਘਰ ਪਹੁੰਚ ਗਿਆ ਤਾਂ ਉਹ ਇਕੱਲਾ ਕਮਰੇ ਦੇ ਅੰਦਰ ਗਿਆ ਅਤੇ ਉਸਨੇ ਮੁੰਡੇ ਨੂੰ ਮੰਜੇ ਉੱਤੇ ਲੰਮਾ ਪਿਆ ਦੇਖਿਆ। ਤਦ ਉਸਨੇ ਬੂਹਾ ਬੰਦ ਕਰਕੇ ਪ੍ਰਭੂ ਅੱਗੇ ਪ੍ਰਾਰਥਨਾ ਕੀਤੀ। ਫਿਰ ਉਹ ਮੁੰਡੇ ਉੱਤੇ ਇਸ ਤਰ੍ਹਾਂ ਲੰਮਾ ਪੈ ਗਿਆ ਕਿ ਉਸ ਦਾ ਮੂੰਹ, ਮੱਥਾ ਅਤੇ ਹੱਥ ਮੁੰਡੇ ਦੇ ਮੂੰਹ, ਅੱਖਾਂ ਅਤੇ ਹੱਥ ਉੱਤੇ ਆ ਗਏ। ਜਦੋਂ ਉਹ ਇਸ ਤਰ੍ਹਾਂ ਮੁੰਡੇ ਉੱਤੇ ਲੰਮਾ ਪਿਆ ਹੋਇਆ ਸੀ ਤਾਂ ਮੁੰਡੇ ਨੇ ਗਰਮ ਹੋਣਾ ਸ਼ੁਰੂ ਕਰ ਦਿੱਤਾ। ਅਲੀਸ਼ਾ ਨੇ ਮੁੰਡੇ ਤੋਂ ਉੱਠ ਉੱਠ ਕੇ ਉੱਠ ਕੇ ਇੱਕ ਦੋ ਚੱਕਰ ਆਪਣੇ ਕਮਰੇ ਦੇ ਲਾਏ ਅਤੇ ਉਹ ਦੁਬਾਰਾ ਮੁੰਡੇ ਉੱਤੇ ਲੰਮਾ ਪੈ ਗਿਆ। ਇਸ ਵਾਰ ਮੁੰਡਾ ਸੱਤ ਵਾਰ ਛਿੱਕਿਆ ਔਰ ਉਸਨੇ ਆਪਣੀਆਂ ਅੱਖਾਂ ਨੂੰ ਖੋਲ੍ਹ ਦਿੱਤਾ। ਕਿਸ ਤਰ੍ਹਾਂ ਵਿਸ਼ਵਾਸ ਦੇ ਨਾਲ, ਉਸ ਮਾਂ ਦੇ ਵਿਸ਼ਵਾਸ ਦੇ ਨਾਲ ਜੋ ਮਰੇ ਹੋਏ ਆਪਣੇ ਬੇਟੇ ਨੂੰ ਬੋਲ ਰਹੀ ਸੀ ਕਿ ਸਭ ਕੁਸ਼ਲ ਹੈ, ਉਹ ਜਿੰਦਾ ਹੈ। ਉਹ ਵਿਸ਼ਵਾਸ ਦੇ ਨਾਲ ਅਲੀਸ਼ਾ ਨਬੀ ਦੇ ਕੋਲ ਗਈ ਔਰ ਉਸ ਨੂੰ ਲੈ ਕੇ ਆਈ ਔਰ ਅਲੀਸ਼ਾ ਨਬੀ ਦੇ ਦੁਆਰਾ ਕੀ ਹੋਇਆ ਕਿ ਉਹ ਬੇਟਾ ਜ਼ਿੰਦਾ ਹੋ ਗਿਆ। ਔਰ ਫਿਰ ਅਲੀਸ਼ਾ ਨੇ ਉਸ ਔਰਤ ਨੂੰ ਬੁਲਾਇਆ ਔਰ ਉਸ ਨੂੰ ਉਸ ਦਾ ਪੁੱਤਰ ਜਿੰਦਾ ਉਸ ਨੂੰ ਵਾਪਸ ਕੀਤਾ। ਹਾਲੇਲੂਇਆ। ਪਰਮੇਸ਼ਵਰ ਦੇ ਕਿਸ ਤਰ੍ਹਾਂ ਮਾਂ ਦੇ ਅੰਦਰ ਪ੍ਰੇਮ ਨੂੰ, ਵਿਸ਼ਵਾਸ ਨੂੰ ਪੈਦਾ ਕੀਤਾ। ਔਰ ਇਹ ਵਿਸ਼ਵਾਸ ਸੀ ਇੱਕ ਮਾਂ ਦਾ ਕਿ ਉਸ ਦਾ ਮਰਿਆ ਹੋਇਆ ਬੇਟਾ ਕੀ ਹੋ ਗਿਆ? ਜੀਵਿਤ ਹੋ ਗਿਆ। ਹਾਲੇਲੂਇਆ। ਔਰ ਇਸੇ ਤਰ੍ਹਾਂ ਹੀ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਦੇਖਦੇ ਹਾਂ ਪ੍ਰੇਮ, ਮਮਤਾ, ਕਿਸ ਤਰ੍ਹਾਂ ਪਰਮੇਸ਼ਵਰ ਨੇ ਮਾਂ ਨੂੰ ਇੱਕ ਮਮਤਾ ਦੀ ਮੂਰਤ ਬਣਾਇਆ। ਹਾਲੇਲੂਇਆ। ਅਸੀਂ ਜਾਣਦੇ ਹਾਂ, ਪਰਮੇਸ਼ਵਰ ਦੇ ਵਚਨ ਦੇ ਵਿੱਚ ਅਸੀਂ ਪੜ੍ਹਿਆ ਕਿ ਜਦੋਂ ਸੁਲੇਮਾਨ ਨੂੰ ਖੁਦਾਵੰਦ ਨੇ ਬੁੱਧ ਦਿੱਤੀ ਸੀ ਔਰ ਉਸ ਬੁੱਧ ਦੇ ਸਦਕਾ ਉਹ ਪਰਮੇਸ਼ਵਰ ਦੇ ਉਹਨਾਂ ਲੋਕਾਂ ਦਾ ਨਿਆਂ ਕਰਦਾ ਸੀ, ਤੇ ਉਸ ਟਾਈਮ ਇੱਕ ਵਾਰ ਉਸ ਕੋਲ ਦੋ ਔਰਤਾਂ ਆਈਆਂ ਸੀ ਜੋ ਦਾਅਵਾ ਕਰ ਰਹੀਆਂ ਸੀ ਦੋਨੋਂ ਹੀ ਕਿ ਇਹ ਇੱਕ ਬੱਚਾ ਜੋ ਹੈ ਮੇਰਾ ਹੈ ਔਰ ਇਸ ਦਾ ਮਰ ਚੁੱਕਾ। ਪਹਿਲੀ ਔਰਤ ਜੋ ਕਹਿ ਰਹੀ ਸੀ ਕਿ ਇਹ ਬੱਚਾ ਜੋ ਦੂਸਰੀ ਔਰਤ ਦਾ ਨਹੀਂ ਹੈ, ਇਹ ਮੇਰਾ ਹੈ। ਪਰ ਦੂਸਰੀ ਔਰਤ ਜੋ ਕਹਿ ਰਹੀ ਸੀ ਕਿ ਇਹ ਬੱਚਾ ਕੀ ਹੈ, ਇਹ ਮੇਰਾ ਹੈ, ਇਸ ਦਾ ਬੱਚਾ ਮਰ ਚੁੱਕਾ। ਔਰ ਜਦੋਂ ਪਰਮੇਸ਼ਵਰ ਦੀ ਬੁੱਧ ਦੁਆਰਾ ਸੁਲੇਮਾਨ ਨੇ ਉਹਨਾਂ ਦਾ ਨਿਆਂ ਕੀਤਾ ਔਰ ਬੋਲਿਆ ਕਿ ਠੀਕ ਹੈ, ਇਸ ਤਰ੍ਹਾਂ ਕਰਦੇ ਹਾਂ ਕਿ ਬੱਚੇ ਦਾ ਹੁਣੇ ਹੀ ਫੈਸਲਾ ਕਰ ਦਿੰਦੇ, ਤਲਵਾਰ ਲਿਆਓ ਔਰ ਬੱਚੇ ਦੇ ਦੋ ਟੋਟੇ ਕਰ ਦਿੰਦੇ ਹਾਂ। ਔਰ ਜੋ ਅਸਲੀ ਮਾਂ ਸੀ ਉਹ ਮਮਤਾ ਨਾਲ ਭਰ ਗਈ ਉਸ ਬੱਚੇ ਦੇ ਲਈ। ਉਸ ਦੇ ਅੰਦਰ ਜੋ ਪ੍ਰੇਮ, ਜੋ ਮਮਤਾ ਉਸ ਬੱਚੇ ਦੇ ਲਈ ਸੀ, ਉਸਨੇ ਬੋਲਿਆ, ਨਹੀਂ ਮਹਾਰਾਜ, ਇਹ ਬੱਚਾ ਇਸ ਔਰਤ, ਦੂਸਰੀ ਔਰਤ ਨੂੰ ਦੇ ਦਿਓ। ਔਰ ਦੂਸਰੀ ਔਰਤ ਬੋਲੀ, ਨਹੀਂ ਨਹੀਂ ਮਹਾਰਾਜ ਜੀ, ਤੁਸੀਂ ਕੀ ਕਰੋ, ਇਹਨੂੰ ਤਲਵਾਰ ਲਿਆਓ ਔਰ ਇਸ ਦੇ ਦੋ ਟੁਕੜੇ ਕਰ ਦਿਓ, ਇਹ ਅੱਧਾ ਇੱਕ ਪੀਸ ਮੈਨੂੰ ਦੇ ਦਿਓ ਤੇ ਇੱਕ ਉਹਦਾ ਪਾਰਟ ਜਿਹੜਾ ਵੈ ਦੂਸਰੀ ਔਰਤ ਨੂੰ ਦੇ ਦਿਓ।
ਔਰ ਸੁਲੇਮਾਨ ਨੂੰ ਉਸ ਟਾਈਮ ਸਮਝ ਆ ਗਈ ਕਿ ਨਹੀਂ, ਉਸਨੇ ਬੋਲਿਆ, ਆਪਣੇ ਸੇਵਕਾਂ ਨੂੰ ਬੋਲਿਆ ਕਿ ਇਸ ਸਿਪਾਹੀਆਂ ਨੂੰ ਬੋਲਿਆ ਕਿ ਇਸ ਨੂੰ ਬੱਚੇ ਨੂੰ ਕੁਝ ਵੀ ਨਾ ਕਰਨਾ। ਕਿਉਂ? ਕਿਉਂਕਿ ਇਹ ਬੱਚਾ ਜੋ ਹੈ ਪਹਿਲੀ ਔਰਤ ਦਾ ਹੈ ਔਰ ਉਸ ਪਹਿਲੀ ਔਰਤ ਨੂੰ ਇਹ ਵਾਪਸ ਦੇ ਦਿਓ। ਇਸ ਤਰ੍ਹਾਂ ਪਰਮੇਸ਼ਵਰ ਨੇ ਸੁਲੇਮਾਨ ਨੂੰ ਜੋ ਬੁੱਧ ਦਿੱਤੀ ਸੀ, ਉਸ ਦੇ ਦੁਆਰਾ ਉਹ ਜਾਣ ਸਕਿਆ ਕਿ ਇਹ ਮਾਂ ਦੀ ਮਮਤਾ ਹੈ, ਕਿਉਂਕਿ ਉਹ ਚਾਹੁੰਦੀ ਸੀ ਕਿ ਜੇ ਬੱਚਾ ਤਲਵਾਰ ਦੇ ਨਾਲ ਕੱਟ ਦਿੱਤਾ ਜਾਏਗਾ ਤੇ ਇਹ ਮਰ ਜਾਏਗਾ, ਨਾ ਇਸ ਕੋਲ ਜਾਏਗਾ ਔਰ ਨਾ ਹੀ ਮੇਰੇ ਕੋਲ ਜਾਏਗਾ। ਔਰ ਇਸ ਲਈ ਉਸਨੇ ਸੈਕਰੀਫਾਈਸ ਕੀਤਾ। ਉਸਨੇ ਪਰਮੇਸ਼ਵਰ ਦੀ ਹਜ਼ੂਰੀ ਜੋ ਸੀਗੀ ਸੁਲੇਮਾਨ ਦੇ ਨਾਲ, ਔਰ ਉਸਨੇ ਜਾਣ ਲਿਆ ਕਿ ਇਹ ਬੱਚਾ ਇਸੇ ਮਾਂ ਦਾ ਹੈ। ਕਿਉਂ? ਕਿਉਂਕਿ ਮਾਂ ਨੇ ਬੋਲਿਆ ਕਿ ਬੱਚਾ ਜੀਵਿਤ ਤੇ ਰਹੇਗਾ, ਅਗਰ ਮੇਰੇ ਕੋਲ ਨਹੀਂ ਰਹੇਗਾ ਤੇ ਇਹ ਇਸ ਔਰਤ ਕੋਲ ਰਹੇਗਾ, ਪਰ ਉਸ ਦਾ ਬੱਚਾ ਬਚ ਜਾਏਗਾ। ਤੇ ਇਸ ਤਰ੍ਹਾਂ ਨਿਆਂ ਕੀਤਾ ਪਰਮੇਸ਼ਵਰ ਦੇ ਉਸ ਰਾਜੇ ਨੇ ਪਰਮੇਸ਼ਵਰ ਦੀ ਬੁੱਧ ਦੇ ਦੁਆਰਾ ਉਸ ਔਰਤ ਦਾ, ਉਸ ਦੀ ਮਾਂ ਦੀ ਮਮਤਾ, ਅਸਲੀ ਜੋ ਮਾਂ ਸੀ ਉਸ ਦੀ ਮਮਤਾ ਦੇ ਦੁਆਰਾ ਉਹ ਜਾਣ ਪਾਇਆ ਉਸ ਬੱਚੇ ਦੇ ਲਈ ਜੋ ਪ੍ਰੇਮ ਸੀ, ਜੋ ਉਸ ਦੇ ਅੰਦਰ ਮਮਤਾ ਸੀ। ਔਰ ਇਸੇ ਤਰ੍ਹਾਂ ਇਸ ਪਰਮੇਸ਼ਰ ਦੇ ਵਚਨ ਦੇ ਵਿੱਚ ਦੇਖਦੇ ਹਾਂ ਕਿ ਹੰਨਾ ਜੋ ਬਾਂਝ ਸੀ ਔਰ ਹਰ ਸਾਲ ਉਹ ਪਰਮੇਸ਼ਰ ਦੇ ਘਰ ਵਿੱਚ ਜਾਂਦੀ ਔਰ ਮੰਗਦੀ ਸੀ। ਔਰ ਇਸ ਵਾਰ ਕੀ ਕੀਤਾ ਉਸਨੇ, ਜੋ ਇਸ ਵਾਰ ਉਹ ਬਲੀਆਂ ਚੜਾਉਣ ਵਾਸਤੇ ਵਰੇ ਦੇ ਵਰੇ ਜੋ ਜਾਂਦੇ ਸੀਗੇ, ਔਰ ਇਸ ਵਾਰ ਉਹਨੇ ਪਰਮੇਸ਼ਵਰ ਦੇ ਅੱਗੇ ਇੱਕ ਅੰਗੀਕਾਰ ਕੀਤਾ ਕਿ ਪਰਮੇਸ਼ਵਰ, ਜੋ ਤੂੰ ਮੈਨੂੰ ਬੱਚਾ ਦੇਂਗਾ, ਉਹ ਮੈਂ ਤੇਰੇ ਕੰਮਾਂ ਦੇ ਲਈ, ਤੇਰੀ ਸੇਵਾ ਦੇ ਲਈ ਤੇਰੇ ਭਵਨ ਵਿੱਚ ਅਰਪਿਤ ਕਰ ਦਵਾਂਗੀ। ਮੈਂ ਪੱਕੇ ਤੌਰ ਤੇ ਹੀ ਪਰਮੇਸ਼ਰ ਦੇ ਘਰ ਵਿੱਚ ਤੈਨੂੰ ਦੇ ਦੇਵਾਂਗੀ, ਪਰ ਮੇਰੀ ਕੀ ਹੈ, ਬਾਂਝਪਨ ਵਾਲਾ ਜੋ ਧੱਬਾ ਹੈ, ਜੋ ਸ਼ਰਮਿੰਦਗੀ ਹੈ, ਇਸ ਨੂੰ ਦੂਰ ਕਰ ਦੋ। ਔਰ ਉਸਨੇ ਪਰਮੇਸ਼ਵਰ ਨੇ ਉਸਦੀ ਉਸ ਪ੍ਰਾਰਥਨਾ ਨੂੰ, ਉਸ ਮਮਤਾ ਨੂੰ ਦੇਖਿਆ ਔਰ ਉਸ ਨੂੰ ਇੱਕ ਪੁੱਤਰ ਦੀ ਦਾਤ ਦਿੱਤੀ। ਔਰ ਜਦੋਂ ਉਸਦੇ ਬੇਟਾ ਹੋਇਆ ਤੇ ਉਸਨੇ ਥੋੜੀ ਦੇਰ ਤੱਕ ਆਪਣੇ ਕੋਲ ਰੱਖਿਆ, ਔਰ ਉਸ ਤੋਂ ਬਾਅਦ ਜਦੋਂ ਬੇਟਾ ਥੋੜਾ ਵੱਡਾ ਹੋਇਆ, ਪਰਮੇਸ਼ਵਰ ਦੇ ਘਰ ਵਿੱਚ ਜਿਸ ਤਰ੍ਹਾਂ ਉਸਨੇ ਪ੍ਰਤੀਗਿਆ ਕੀਤੀ ਸੀਗੀ, ਉਸੇ ਤਰ੍ਹਾਂ ਹੀ ਉਸਨੇ ਬੱਚੇ ਨੂੰ ਔਰ ਬਲੀਆਂ ਚੜਾਉਣ ਗਈ ਔਰ ਨਾਲ ਹੀ ਬੱਚੇ ਨੂੰ ਉਹ ਪਰਮੇਸ਼ਰ ਦੇ ਘਰ ਵਿੱਚ ਅਰਪਿਤ ਕਰਕੇ ਆਈ। ਪਰਮੇਸ਼ਰ ਦੇ ਘਰ ਵਿੱਚ ਕੰਮਾਂ ਨੂੰ ਕਰਨ ਵਾਸਤੇ ਉਹ ਏਲੀ ਦੇ ਕੋਲ ਛੱਡ ਕੇ ਆ ਗਈ। ਔਰ ਪਰਮੇਸ਼ਵਰ ਦੇ ਦਾਸ ਨੇ ਉਸ ਦਾ ਨਾਮ ਜੋ ਸੈਮੂਅਲ ਸੀ, ਜੋ ਪਰਮੇਸ਼ਵਰ ਦਾ ਨਬੀ ਸੀ, ਦਾਸ ਸੀ, ਬਣਿਆ ਵੱਡਾ ਹੋ ਕੇ ਪਰਮੇਸ਼ਵਰ ਦੇ ਘਰ ਵਿੱਚ ਸੇਵਾ ਕਰਦਾ ਰਿਹਾ। ਔਰ ਇੱਕ ਮਾਂ ਨੇ ਜਦੋਂ ਆਪਣੇ ਇੱਕ ਹੀ ਬੱਚਾ ਸੀ ਜੋ ਕਾਫੀ ਦੇਰ ਬਾਅਦ ਉਸਦੇ ਹੋਇਆ ਸੀ, ਤੇ ਉਹ ਵੀ ਉਹਨੇ ਪਰਮੇਸ਼ਵਰ ਦੇ ਕੰਮਾਂ ਦੇ ਵਾਸਤੇ ਪਰਮੇਸ਼ਵਰ ਦੇ ਘਰ ਵਿੱਚ ਦੇ ਦਿੱਤਾ। ਤੇ ਪਰਮੇਸ਼ਵਰ ਨੇ ਉਸਦੇ ਮਮਤਾ ਨੂੰ, ਉਸਦੇ ਪ੍ਰੇਮ ਨੂੰ, ਉਸਦੇ ਸੈਕਰੀਫਾਈਸ ਨੂੰ ਦੇਖ ਕੇ, ਜੋ ਪਰਮੇਸ਼ਵਰ ਨੇ ਉਸਦੇ ਉਸ ਮਮਤਾ ਨੂੰ ਦੇਖ ਕੇ ਜੋ ਪਰਮੇਸ਼ਵਰ ਦੇ ਨਾਲ ਉਹਨੇ ਪ੍ਰਤੀਗਿਆ ਕੀਤੀ ਸੀ ਔਰ ਪਰਮੇਸ਼ਵਰ ਦੇ ਘਰ ਵਿੱਚ ਆਪਣੇ ਉਸ ਇਕਲੌਤੇ ਬੱਚੇ ਨੂੰ ਵੀ ਉਸਨੇ ਦੇ ਦਿੱਤਾ ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਵਾਸਤੇ। ਤੇ ਪਰਮੇਸ਼ਵਰ ਨੇ ਉਸ ਦੀ ਇਸ ਮਮਤਾ ਨੂੰ ਦੇਖ ਕੇ ਹੋਰ ਤਿੰਨ ਬੇਟੇ ਔਰ ਦੋ ਬੇਟੀਆਂ ਦੇ ਨਾਲ ਹੰਨਾ ਨੂੰ ਬਲੈਸ ਕੀਤਾ।
ਔਰ ਇੱਕ ਮਾਂ ਦਾ ਪ੍ਰੇਮ ਜੋ ਕਿ ਇਹ ਨਹੀਂ ਕਿ ਇੱਕ ਬੱਚੇ ਦੇ ਨਾਲ ਹੀ ਉਸਦਾ ਪ੍ਰੇਮ ਹੁੰਦਾ, ਉਸਦੇ ਜਿੰਨੇ ਬੱਚੇ ਹੁੰਦੇ ਉਹ ਸਾਰੇ ਬੱਚਿਆਂ ਨਾਲ ਪ੍ਰੇਮ ਕਰਦੀ ਹੈ। ਪਰਮੇਸ਼ਰ ਨੇ ਉਸਨੂੰ ਪੰਜ ਬੱਚੇ ਹੋਰ ਦਿੱਤੇ, ਪਰ ਇੱਕ ਮਾਂ ਦਾ ਪ੍ਰੇਮ ਆਪਣੇ ਉਸ ਬੱਚੇ ਦੇ ਨਾਲ ਵੀ ਸੀ। ਉਸ ਨਾਲ ਵੀ ਉਹ ਸੇਮ ਪ੍ਰੇਮ ਕਰਦੀ ਸੀ ਜਿਸ ਤਰ੍ਹਾਂ ਆਪਣੇ ਪੰਜ ਬੱਚੇ ਜੋ ਉਸਦੇ ਕੋਲ ਰਹਿੰਦੇ ਸੀ ਹੰਨਾ ਦੇ, ਉਹਨਾਂ ਨਾਲ ਕਰਦੀ ਸੀ। ਉਹ ਵਰੇ ਦੇ ਵਰੇ ਜਦੋਂ ਪਰਮੇਸ਼ਰ ਦੇ ਘਰ ਵਿੱਚ ਜਾਂਦੀ ਤੇ ਉਸ ਦੇ ਲਈ ਚੋਗਾ ਬਣਾ ਕੇ ਲੈ ਕੇ ਜਾਂਦੀ, ਉਸ ਦੇ ਪਹਿਨਣ ਵਾਸਤੇ ਸੁੰਦਰ ਵਸਤਰ ਲੈ ਕੇ ਜਾਂਦੀ, ਜੋ ਸੈਮੂਅਲ ਨੂੰ ਜਾ ਕੇ ਦਿੰਦੀ ਤੇ ਉਹ ਪਹਿਨਦਾ ਤੇ ਪਰਮੇਸ਼ਰ ਦੇ ਕੰਮਾਂ ਨੂੰ ਕਰਦਾ। ਔਰ ਇਸੇ ਤਰ੍ਹਾਂ ਹੀ ਪਰਮੇਸ਼ਵਰ ਨੇ ਮਾਂ ਨੂੰ ਆਪਣੇ ਸਵਰੂਪ ਤੇ ਬਣਾਇਆ। ਜਿਸ ਤਰ੍ਹਾਂ ਖੁਦਾਵੰਦ ਨੇ ਸਾਡੇ ਨਾਲ ਅਜਿਹਾ ਪ੍ਰੇਮ ਕੀਤਾ ਕਿ ਪਰਮੇਸ਼ਵਰ ਨੇ ਆਪਣੇ ਆਪ ਨੂੰ ਸਾਡੇ ਲਈ ਕੁਰਬਾਨ ਕਰ ਦਿੱਤਾ। ਪਰਮੇਸ਼ਵਰ ਇੱਕ ਮਮਤਾ ਦੀ ਮੂਰਤ ਹੈ। ਪਰਮੇਸ਼ਵਰ ਨੇ ਆਪਣੇ ਸਵਰੂਪ ਤੇ ਮਾਂ ਨੂੰ ਬਣਾਇਆ। ਖੁਦਾਵੰਦ ਨੇ ਸਾਡੇ ਨਾਲ ਇੰਨਾ ਪ੍ਰੇਮ ਕੀਤਾ ਕਿ ਸਾਡੇ ਸਭ ਦੀ ਖਾਤਰ ਪਰਮੇਸ਼ਵਰ ਨੇ ਆਪਣੇ ਆਪ ਨੂੰ ਸਲੀਬ ਦੇ ਉੱਪਰ ਕੁਰਬਾਨ ਕਰ ਦਿੱਤਾ, ਆਪਣਾ ਕੀਮਤੀ ਲਹੂ ਬਹਾ ਦਿੱਤਾ ਸਾਡੇ ਸਭ ਦੇ ਲਈ। ਪਰਮੇਸ਼ਵਰ ਨੇ ਐਸਾ ਹੀ ਚੀਜ਼, ਐਸਾ ਹੀ ਪਰਮੇਸ਼ਵਰ ਨੇ ਪ੍ਰੇਮ ਇੱਕ ਮਾਂ ਦੇ ਅੰਦਰ ਵੀ ਪੈਦਾ ਕੀਤਾ, ਜੋ ਆਪਣੇ ਬੱਚੇ ਲਈ ਹਰ ਮੁਮਕਿਨ, ਹਰ ਤਰ੍ਹਾਂ ਦੀ, ਹਰ ਇੰਪੋਸੀਬਲ ਜੋ ਪਰਮੇਸ਼ਵਰ ਦੇ ਜੋ ਕੰਮਾਂ ਨੂੰ ਕਰਨ ਦੀ, ਔਰ ਪਰਮੇਸ਼ਵਰ ਨੇ ਜੋ ਮਾਂ ਦੇ ਅੰਦਰ ਇੱਕ ਪ੍ਰੇਮ ਨੂੰ ਪੈਦਾ ਕੀਤਾ, ਉਸਨੇ ਉਹ ਪ੍ਰੇਮ ਦੇ ਦੁਆਰਾ ਅੱਜ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਮਾਂ ਪਾਲਦੀ ਹੈ, ਕਿਸ ਤਰ੍ਹਾਂ ਪਰਮੇਸ਼ਵਰ ਦੇ ਵਿੱਚ ਹੋ ਕੇ ਉਸ ਮਾਂ ਨੇ ਉਸ ਬੱਚੇ ਨੂੰ ਬਚਾਇਆ, ਪਰਮੇਸ਼ਵਰ ਦੇ ਘਰ ਦੇ ਵਿੱਚ ਕੰਮਾਂ ਵਾਸਤੇ ਦੇ ਦਿੱਤਾ। ਇਹ ਸਾਰਾ ਕੁਝ ਪਰਮੇਸ਼ਵਰ ਨੇ ਹੀ ਇੱਕ ਮਾਂ ਦੇ ਅੰਦਰ ਪੈਦਾ ਕੀਤਾ। ਆਪਣੇ ਪ੍ਰੇਮ ਦੇ ਨਾਲ, ਆਪਣੀ ਮਮਤਾ ਦੇ ਨਾਲ, ਆਪਣੇ ਵਿਸ਼ਵਾਸ ਦੇ ਨਾਲ ਅੱਜ ਮਾਂ ਇੱਕ ਭਰੀ ਹੋਈ ਹੈ। ਖੁਦਾਵੰਦ ਨੇ ਉਸ ਦੇ ਅੰਦਰ ਇਸ ਪ੍ਰੇਮ ਨੂੰ ਪੈਦਾ ਕੀਤਾ। ਹਾਲੇਲੂਇਆ। ਸੋ ਆਓ ਅਸੀਂ ਪਰਮੇਸ਼ਰ ਦੇ ਵਚਨ ਦੇ ਇਸ ਪੜ੍ਹੇ ਸੁਣੇ ਜਾਣ ਤੇ ਖੁਦਾਵੰਦ ਨੇ ਜੋ ਸਾਨੂੰ ਇਹ ਭੇਦ ਦਿੱਤਾ ਕਿ ਪਰਮੇਸ਼ਰ ਨੇ ਆਪਣੇ ਸਵਰੂਪ ਤੇ ਮਾਂ ਨੂੰ ਬਣਾਇਆ, ਤਾਂ ਕਿ ਉਹ ਵੀ ਜਿਸ ਤਰ੍ਹਾਂ ਪਰਮੇਸ਼ਰ ਸਾਡੇ ਨਾਲ ਪ੍ਰੇਮ ਕਰਦੀ, ਇੱਕ ਮਾਂ ਆਪਣੇ ਬੱਚੇ ਨਾਲ ਪ੍ਰੇਮ ਕਰਦੀ। ਸਾਨੂੰ ਸਮਝ ਆਉਂਦੀ ਕਿ ਹਾਂ, ਜਿਸ ਤਰ੍ਹਾਂ ਮਾਂ ਸਾਡੇ ਨਾਲ ਪ੍ਰੇਮ ਕਰਦੀ ਹੈ, ਖੁਦਾਵੰਦ ਇਸੇ ਤਰ੍ਹਾਂ ਹੀ ਸੇਮ ਪਰਮੇਸ਼ਰ ਸਾਡੇ ਨਾਲ ਪ੍ਰੇਮ ਕਰਦੇ ਹੈ। ਪਰਮੇਸ਼ਰ ਵੀ ਚਾਹੁੰਦੇ ਹੈ ਕਿ ਅਸੀਂ ਉਸ ਦੇ ਕੰਮਾਂ ਨੂੰ ਕਰੀਏ। ਖੁਦਾਵੰਦ ਨੇ ਸਾਨੂੰ ਇਹ ਜੀਵਨ ਦਿੱਤਾ, ਖੁਦਾਵੰਦ ਨੇ ਸਾਡੇ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ, ਤਾਂ ਕਿ ਅਸੀਂ ਉਸ ਕੁਰਬਾਨੀ ਨੂੰ ਯਾਦ ਕਰੀਏ ਔਰ ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਵਿੱਚ ਕਦੇ ਪਿੱਛੇ ਨਾ ਹਟੀਏ। ਪਰਮੇਸ਼ਵਰ ਦੇ ਸ਼ੁਭ ਸਮਾਚਾਰ ਨੂੰ ਅਸੀਂ ਘਰ ਘਰ ਵਿੱਚ ਪਹੁੰਚਾਈਏ। ਹਾਲੇਲੂਇਆ। ਸੋ ਪਰਮੇਸ਼ਵਰ ਦੇ ਇਸ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਬਰਕਤ ਮਿਲੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ, ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਪਿਤਾ ਪਰਮੇਸ਼ਰ, ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ, ਆਪਣੀ ਰਹਿਮਤ, ਆਪਣੀ ਦਇਆ ਨੂੰ ਸਾਡੇ ਉੱਪਰ ਬਰਸਾਇਆ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਦਇਆ ਦੇ ਸਾਗਰ ਪਿਤਾ ਪਰਮੇਸ਼ਵਰ ਜੀ, ਜੋ ਅੱਜ ਦਾ ਪਵਿੱਤਰ ਕਲਾਮ ਹੈ ਪਿਤਾ ਪਰਮੇਸ਼ਵਰ ਜੀ, ਜਿਸ ਤਰ੍ਹਾਂ ਪਿਤਾ ਪਰਮੇਸ਼ਵਰ ਤੁਸੀਂ ਆਪਣੇ ਸਵਰੂਪ ਤੇ ਇੱਕ ਮਾਂ ਨੂੰ ਬਣਾਇਆ ਪਿਤਾ ਪਰਮੇਸ਼ਵਰ ਜੀ, ਉਸ ਦੇ ਅੰਦਰ ਪ੍ਰੇਮ ਨੂੰ, ਮਮਤਾ ਨੂੰ ਪਿਤਾ ਪਰਮੇਸ਼ਵਰ ਜਗਾਇਆ, ਪੈਦਾ ਕੀਤਾ, ਇੱਕ ਵਿਸ਼ਵਾਸ ਨੂੰ ਉਸ ਦੇ ਅੰਦਰ ਪੈਦਾ ਕੀਤਾ ਪਿਤਾ ਪਰਮੇਸ਼ਵਰ ਜੀ, ਸੈਕਰੀਫਾਈ ਨੂੰ ਪੈਦਾ ਕੀਤਾ ਪਿਤਾ ਪਰਮੇਸ਼ਵਰ ਜੀ। ਅਸੀਂ ਸਭ ਜਨ ਤੁਹਾਡੇ ਕੋਲੋਂ ਮੰਗਦੇ ਆ ਪਿਤਾ ਪਰਮੇਸ਼ਵਰ ਜੀ ਕਿ ਸਾਡੇ ਸਭ ਦੇ ਅੰਦਰ ਵੀ ਇਸੇ ਤਰ੍ਹਾਂ ਹੀ ਪ੍ਰੇਮ ਨੂੰ ਪਿਤਾ ਪਰਮੇਸ਼ਵਰ ਜੀ ਸਾਡੇ ਅੰਦਰ ਪੈਦਾ ਕਰੋ ਆਪਣੇ ਪਵਿੱਤਰ ਕਲਾਮ ਦੇ ਲਈ, ਆਪਣੇ ਕੰਮਾਂ ਨੂੰ ਕਰਨ ਦੇ ਲਈ ਪਿਤਾ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਸਾਡੇ ਨਾਲ ਪ੍ਰੇਮ ਕੀਤਾ ਔਰ ਸਾਡੇ ਸਭ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ ਪਿਤਾ ਪਰਮੇਸ਼ਵਰ ਜੀ, ਤਾਂ ਕਿ ਪਿਤਾ ਪਰਮੇਸ਼ਵਰ ਜੀ ਅਸੀਂ ਉਸ ਲਹੂ ਨੂੰ ਜੋ ਤੁਸੀਂ ਕੀਮਤੀ ਲਹੂ ਬਹਾਇਆ ਪਿਤਾ ਪਰਮੇਸ਼ਵਰ, ਉਸ ਨੂੰ ਯਾਦ ਕਰਕੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਉਸ ਰਹਿਮਤ ਦੀ, ਉਸ ਦਇਆ ਦੀ ਪਿਤਾ ਪਰਮੇਸ਼ਵਰ ਜੀ, ਉਸ ਪਵਿੱਤਰ ਕਰੂਸ ਕਲਵਰੀ ਨੂੰ ਯਾਦ ਕਰੀਏ ਪਿਤਾ ਪਰਮੇਸ਼ਵਰ ਜੀ, ਕਦੀ ਭੁਲਾਈਏ ਨਾ ਔਰ ਤੁਹਾਡੇ ਨੇਕ ਕੰਮਾਂ ਨੂੰ ਕਰਨ ਵਿੱਚ ਕਦੇ ਵੀ ਅੱਕੀਏ ਨਾ, ਥੱਕੀਏ ਨਾ। ਪਿਤਾ ਪਰਮੇਸ਼ਵਰ, ਸਾਨੂੰ ਸਭ ਨੂੰ ਅਨੁਗ੍ਰਹਿ ਦਿਓ ਮੇਰੇ ਸਾਮਰਥੀ ਪਰਮੇਸ਼ਵਰ ਕਿ ਸੱਚਮੁੱਚ ਜੋ ਤੁਸੀਂ ਆਪਣੇ ਆਪ ਨੂੰ ਕੁਰਬਾਨ ਕੀਤਾ ਉਹ ਕਿਸ ਲਈ ਕੀਤਾ? ਕਿ ਅਸੀਂ ਸਭ ਬਚਾਏ ਜਾਈਏ। ਜੋ ਅਜੇ ਵੀ ਸਾਡੇ ਭੈਣ ਭਰਾ ਅੰਧਕਾਰ ਵਿੱਚ ਫਸੇ ਹੋਏ ਆ ਪਿਤਾ ਪਰਮੇਸ਼ਵਰ ਜੀ, ਕਿਸੇ ਸ਼ੈਤਾਨ ਦੇ ਚੁੰਗਲ ਵਿੱਚ ਫਸੇ ਹੋਏ ਆ ਪਿਤਾ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਸਾਨੂੰ ਕੱਢਿਆ, ਅਸੀਂ ਜਾਣ ਪਾਏ ਪਿਤਾ ਪਰਮੇਸ਼ਵਰ ਤੁਹਾਡੇ ਪ੍ਰੇਮ ਨੂੰ, ਤੇ ਪਿਤਾ ਪਰਮੇਸ਼ਵਰ ਜੀ ਉਹ ਵੀ ਜਾਣ ਪਾਣ ਤੁਹਾਡੇ ਪ੍ਰੇਮ ਨੂੰ, ਤੁਹਾਡੀ ਮਮਤਾ ਨੂੰ, ਤੁਹਾਡੀ ਕੁਰਬਾਨੀ ਨੂੰ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡੇ ਕੰਮਾਂ ਨੂੰ ਕਰਨ ਵਿੱਚ ਲੱਗ ਜਾਣ ਮੇਰੇ ਸਾਮਰਥੀ ਪਰਮੇਸ਼ਵਰ। ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ। ਜੀਵਿਤ ਪਰਮੇਸ਼ਵਰ, ਸਭ ਦੇ ਉੱਪਰ ਇਸੇ ਤਰ੍ਹਾਂ ਹੀ ਆਪਣੀ ਦਇਆ ਔਰ ਆਪਣੀ ਆਸ਼ੀਸ਼ ਬਰਕਤ ਬਣਾ ਕੇ ਰੱਖਣਾ ਪਿਤਾ ਪਰਮੇਸ਼ਵਰ ਜੀ, ਸਭ ਨੂੰ ਬਲੈਸ ਕਰਨਾ, ਬਰਕਤ ਤੇ ਬਰਕਤ ਦੇਣਾ। ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ।